ਬਿਖਿਅਨ ਸਿਉ ਕਾਹੇ ਰਚਿਓ, ਨਿਮਖ ਨਾ ਹੋਹਿ ਉਦਾਸ। ਕਹੋ ਨਾਨਕ ਭਜ ਹਰ ਮਨਾ, ਪਰੈ ਨਾ ਜਮ ਕੀ ਫਾਂਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਦੇ ਐਪੀਸੋਡ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਤਿੰਨਾਂ ਦੇ ਪਾਵਨ ਸ਼ਲੋਕਾਂ ਦੀ ਜੋ ਲੜੀ ਆਪਾਂ ਆਰੰਭ ਕੀਤੀ ਹੈ, ਪਹਿਲੇ ਸ਼ਲੋਕ ਦੀ ਵਿਚਾਰ ਨੂੰ ਸਮਝਦਿਆਂ ਇਸ ਗੱਲ ਨੂੰ ਆਪਾਂ ਸਾਧ ਸੰਗਤ ਸਮਝਣ ਦਾ ਯਤਨ ਕੀਤਾ ਸੀ। ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ। ਸਤਿਗੁਰੂ ਜੀ ਸਮਝਾਉਂਦੇ ਨੇ ਕਿ ਹੇ ਮਨੁੱਖ, ਤੂੰ ਉਸ ਪਰਮਾਤਮਾ ਦੇ ਪਰਉਪਕਾਰ ਜਿਹੜੇ ਨੇ ਉਹਨਾਂ ਨੂੰ ਆਪਣੇ ਜੀਵਨ ਦੇ ਵਿੱਚ ਚੇਤੇ ਨਹੀਂ ਕੀਤਾ ਤੇ ਆਪਣਾ ਜਨਮ ਜਿਹੜਾ ਹੈ ਉਹ ਵਿਅਰਥ ਗਵਾ ਲਿਆ। ਕਹੋ ਨਾਨਕ ਭਜ ਹਰ ਮਨਾ, ਜਹ ਬਿਧ ਜਲ ਕੋ ਮੀਨ। ਤੇ ਸਤਿਗੁਰੂ ਜੀ ਨੇ ਉਦਾਹਰਨ ਦੇ ਕੇ ਸਾਨੂੰ ਇਹ ਸਮਝਾਇਆ ਸੀ ਕਿ ਜਿਵੇਂ ਮੱਛੀ ਦਾ ਆਸਰਾ ਪਾਣੀ ਹੈ, ਉਵੇਂ ਤੇਰਾ ਆਸਰਾ ਉਹ ਪਰਮਾਤਮਾ ਹੈ, ਇਸ ਕਰਕੇ ਉਹਦੇ ਪਰਉਪਕਾਰਾਂ ਨੂੰ ਆਪਣੇ ਜੀਵਨ ਦੇ ਵਿੱਚ ਚੇਤੇ ਕਰ। ਸੋ ਇਸ ਦੂਸਰੇ ਸ਼ਲੋਕ ਦੇ ਵਿੱਚ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ, ਸਾਨੂੰ ਇਹ ਗੱਲ ਸਮਝਾਉਣ ਦਾ ਯਤਨ ਕੀਤਾ ਹੈ ਕਿ ਜੇ ਮਨੁੱਖ ਨੇ ਉਸ ਪਰਮਾਤਮਾ ਦੇ ਪਰਉਪਕਾਰ ਚੇਤੇ ਨਹੀਂ ਕੀਤੇ ਤੇ ਉਹਦਾ ਕਾਰਨ ਕੀ ਹੈ? ਜੇ ਇਨਸਾਨ ਉਸ ਪਰਮਾਤਮਾ ਦੇ ਪਰਉਪਕਾਰਾਂ ਨੂੰ, ਉਹਦੀਆਂ ਬਖਸ਼ਿਸ਼ਾਂ ਨੂੰ, ਉਹਦੀਆਂ ਦਾਤਾਂ ਨੂੰ ਆਪਣੇ ਮਨ ਦੇ ਵਿੱਚੋਂ ਵਿਸਾਰ ਬੈਠਾ ਹੈ ਤੇ ਉਹਦਾ ਕਾਰਨ ਕੀ ਬਣਦਾ ਹੈ? ਸਤਿਗੁਰੂ ਜੀ ਉਸ ਕਾਰਨ ਨੂੰ ਬਿਆਨ ਕਰਦੇ ਨੇ। ਸਤਿਗੁਰੂ ਜੀ ਕਹਿੰਦੇ ਨੇ, ਬਿਖਿਅਨ ਸਿਉ ਕਾਹੇ ਰਚਿਓ, ਨਿਮਖ ਨਾ ਹੋਹਿ ਉਦਾਸ। ਬਿਖਿਅਨ ਦਾ ਭਾਵ ਹੈ ਵਿਖਿਆ, ਤੇ ਵਿਖਿਆ ਦੇ ਅਰਥ ਨੇ ਵਿਸ਼, ਜ਼ਹਿਰ। ਸਤਿਗੁਰੂ ਜੀ ਕਹਿਣ ਲੱਗੇ ਉਸ ਪਰਮਾਤਮਾ ਦੇ ਪਰਉਪਕਾਰਾਂ ਨੂੰ ਤਾਂ ਜੀਵਨ ਦੇ ਵਿੱਚੋਂ ਵਿਸਾਰ ਦਿੱਤਾ ਕਿਉਂਕਿ ਇਨਸਾਨ ਜਿਹੜਾ ਸੀ ਉਹ ਵਿਖਿਆ ਦੇ ਨਾਲ, ਭਾਵ ਜ਼ਹਿਰ ਦੇ ਨਾਲ ਮਸਤ ਰਿਹਾ, ਜਾਂ ਜ਼ਹਿਰ ਦਾ ਪ੍ਰਭਾਵ ਜਿਹੜਾ ਸੀ ਉਹ ਮਨ ਦੇ ਉੱਤੇ ਜ਼ਿਆਦਾ ਪੈ ਗਿਆ। ਉਹ ਜ਼ਹਿਰ ਕਿਹੜਾ ਹੈ? ਵਿਸ਼ੇ ਵਿਕਾਰ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਇਤਿਆਦਿਕ ਇਹ ਸਾਰੇ ਜਿਹੜੇ ਵਿਸ਼ੇ ਵਿਕਾਰ ਸਨ, ਇਹਨਾਂ ਦਾ ਪ੍ਰਭਾਵ ਮਨ ਦੇ ਉੱਤੇ ਬਹੁਤ ਰਿਹਾ, ਜਿਸ ਦਾ ਸਦਕਾ ਉਹ ਪਰਮਾਤਮਾ ਜਿਹੜਾ ਸੀ ਉਹਦੇ ਕੀਤੇ ਪਰਉਪਕਾਰ ਜਿਹੜੇ ਸਨ ਉਹ ਮਨੁੱਖ ਨੇ ਵਿਸਾਰ ਦਿੱਤੇ। ਸੋ ਸਤਿਗੁਰੂ ਜੀ ਸਮਝਾਉਂਦੇ ਨੇ, ਮਨੁੱਖ ਨੂੰ ਸੁਚੇਤ ਕਰਦੇ ਨੇ, ਅਗਾਹ ਕਰਦੇ ਨੇ। ਬਿਖਿਅਨ ਸਿਉ ਕਾਹੇ ਰਚਿਓ ਨਿਮਖ ਨਾ ਹੋਹਿ ਉਦਾਸ। ਸਤਿਗੁਰੂ ਜੀ ਕਹਿਣ ਲੱਗੇ, ਹੇ ਮਨਾ ਵੇਖ, ਤੂੰ ਉਸ ਪਰ ਪਰਮਾਤਮਾ ਦੇ ਪਰਉਪਕਾਰ ਜੇ ਵਿਸਾਰੇ ਨੇ ਤੇ ਉਹਦਾ ਕਾਰਨ ਇਹ ਹੈ ਵੀ ਤੂੰ ਇੱਕ ਨਿਮਖ ਮਾਤਰ ਵੀ ਵਿਸ਼ਿਆਂ ਵਿਕਾਰਾਂ ਦੇ ਜ਼ਹਿਰ ਤੋਂ ਆਪਣੇ ਆਪ ਨੂੰ ਉਦਾਸ ਨਹੀਂ ਕੀਤਾ, ਬਲਕਿ ਤੂੰ ਉਹਨਾਂ ਦੇ ਵਿੱਚ ਮਸਤ ਰਿਹਾ। ਤੇ ਸਤਿਗੁਰੂ ਜੀ ਅੱਗੇ ਬਖਸ਼ਿਸ਼ ਕਰਦੇ ਨੇ, ਕਹੋ ਨਾਨਕ ਭਜ ਹਰ ਮਨਾ ਪਰੈ ਨਾ ਜਮ ਕੀ ਫਾਂਸ। ਜੇ ਕਿਤੇ ਤੂੰ ਉਸ ਪਰਮਾਤਮਾ ਦੇ ਪਰਉਪਕਾਰਾਂ ਨੂੰ ਚੇਤੇ ਕਰਦਾ ਤੇ ਸਤਿਗੁਰੂ ਜੀ ਕਹਿਣ ਲੱਗੇ, ਆ ਜਿਹੜੀ ਵਿਸ਼ੇ ਵਿਕਾਰਾਂ ਦੀ ਫਾਹੀ ਤੇਰੇ ਗਲ ਦੇ ਵਿੱਚ ਪਈ ਹੈ, ਔਗਣਾ ਰੂਪੀ ਜੰਜਾਲ, ਇਹ ਜੰਜੀਰ ਜਿਹੜੀ ਤੇਰੇ ਗਲ ਦੇ ਵਿੱਚ ਪਈ ਹੈ, ਸ਼ਾਇਦ ਇਸ ਜੰਜਾਲ ਤੋਂ, ਇਸ ਜੰਜੀਰ ਤੋਂ, ਇਹਨਾਂ ਵਿਸ਼ਿਆਂ ਵਿਕਾਰਾਂ ਤੋਂ ਤੇਰਾ ਖਹਿੜਾ ਜਿਹੜਾ ਹੈ ਉਹ ਛੁੱਟ ਜਾਂਦਾ। ਸੋ ਸਤਿਗੁਰੂ ਜੀ ਨੇ ਬਖਸ਼ਿਸ਼ ਕਰਕੇ ਸਾਨੂੰ ਦੂਸਰੇ ਸ਼ਲੋਕ ਦੇ ਵਿੱਚ ਸਾਧ ਸੰਗਤ ਇਹ ਗੱਲ ਸਮਝਾਉਣ ਦਾ ਯਤਨ ਕੀਤਾ ਹੈ, ਜੇ ਪਰਮਾਤਮਾ ਦੇ ਪਰਉਪਕਾਰ ਚੇਤੇ ਨਹੀਂ ਰਹੇ ਤੇ ਉਹਦਾ ਕਾਰਨ ਇਹ ਹੈ ਕਿ ਮਨ ਵਿਸ਼ਿਆਂ ਵਿਕਾਰਾਂ ਦੇ ਵਿੱਚ, ਵਿਖਿਆ ਦੇ ਵਿੱਚ, ਜ਼ਹਿਰ ਦੇ ਵਿੱਚ ਗਰਸਿਆ ਹੋਇਆ ਹੈ ਤੇ ਇੱਕ ਖਿੰਨ ਦੇ ਲਈ ਵੀ ਇਹਨਾਂ ਵਿਸ਼ਿਆਂ ਵਿਕਾਰਾਂ ਰੂਪੀ ਜ਼ਹਿਰ ਦੇ ਵਿੱਚੋਂ ਇਹ ਬਾਹਰ ਨਿਕਲਣ ਦੇ ਲਈ ਤਿਆਰ ਨਹੀਂ ਹੈ। ਸੋ ਸਤਿਗੁਰੂ ਜੀ ਕਿਰਪਾ ਕਰਨ। ਆਓ ਅਸੀਂ ਇਹਨਾਂ ਮੁਬਾਰਕ ਸ਼ਲੋਕਾਂ ਦੀ ਲੜੀ ਨੂੰ ਸਮਝਦਿਆਂ ਹੋਇਆਂ ਉਸ ਪਰਮਾਤਮਾ ਦੇ ਕੀਤੇ ਪਰਉਪਕਾਰਾਂ ਨੂੰ ਸਾਧ ਸੰਗਤ ਚੇਤੇ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।